ਸਟੇਜ Anchor ਨਾਲ ਪਿਆ Hobby Dhaliwal ਦਾ ਪੰਗਾ। Anchor ਨੇ ਅਦਾਕਾਰ ਉੱਤੇ ਲਾਏ ਬਦਤਮੀਜ਼ੀ ਦੇ ਇਲਜ਼ਾਮ। Anchor ਦਾ ਕਹਿਣਾ ਹੈ ਕਿ Hobby Dhaliwal ਕਰਕੇ ਮੇਰਾ ਆਖਰੀ ਮੇਲਾ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ Hobby Dhaliwal, Harjeet ਹਰਮਨ ਤੇ ਬਲਜੀਤ ਕੌਰ ਜੋਹਲ ਇੱਕੋ ਸਟੇਜ ਉੱਤੇ ਨਜ਼ਰ ਆ ਰਹੇ ਹਨ ਤੇ ਬਲਜੀਤ ਕੌਰ ਜੋਹਲ ਵੱਲੋਂ ਹਰਜੀਤ ਹਰਮਨ ਤੋਂ ਮਾਈਕ ਲੈ ਲਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਇਹ ਮੇਰਾ ਆਖਰੀ ਮੇਲਾ ਹੈ। ਹਰਜੀਤ ਹਰਮਨ ਤੋਂ ਮਾਈਕ ਫੜ ਕੇ Anchor ਸਟੇਜ Anchor Baljit Kaur Johal ਕਹਿੰਦੀ ਹੈ ਕਿ ਇਹ ਮੇਰਾ ਉਮਰਾ ਨੰਗਲ ਦਾ ਆਖਰੀ ਮੇਲਾ ਹੈ। ਇਹ ਵੀਡੀਓ ਉਮਰਾ ਨੰਗਲ ਦੀ ਦੱਸੀ ਜਾ ਰਹੀ ਹੈ। Hobby Dhaliwal ਨਾਲ ਸਟੇਜ Anchor ਬਲਜੀਤ ਕੌਰ ਜੋਹਲ ਦੀ ਤਲਖੀ ਹੋਈ ਹੈ। ਸਟੇਜ Anchor ਨੇ ਗੁੱਸੇ ਭਰੇ ਸ਼ਬਦਾਂ ਵਿੱਚ ਕਿਹਾ ਕਿ Hobby Dhaliwal ਕਰਕੇ ਮੇਰਾ ਆਖਰੀ ਮੇਲਾ ਹੈ। ਉਸ ਵੱਲੋਂ ਸਿੱਧੇ ਸ਼ਬਦਾਂ ਵਿੱਚ Hobby Dhaliwal ਉੱਤੇ ਇਲਜ਼ਾਮ ਲਗਾਏ ਗਏ ਹਨ। Hobby Dhaliwal ਹਮੇਸ਼ਾ ਮੇਰੇ ਵਿੱਚ ਨੁਕਸ ਕੱਢਦੇ ਹਨ। ਸਟੇਜ Anchor ਦਾ ਕਹਿਣਾ ਹੈ ਕਿ Hobby Dhaliwal ਵੱਲੋਂ ਹਮੇਸ਼ਾ ਮੇਰੇ ਵਿੱਚ ਕੋਈ ਨਾ ਕੋਈ ਨੁਕਸ ਕੱਢੇ ਜਾਂਦੇ ਹਨ, ਜਿਸ ਕਾਰਨ ਇਹ ਮੇਰਾ ਆਖਰੀ ਮੇਲਾ ਹੈ। ਇਸ ਕਾ ਇਸ ਦਾ ਕਾਰਨ ਸਿਰਫ Hobby Dhaliwal ਹੀ ਹੋਣਗੇ। ਤੁਸੀਂ ਦੇਖ ਰਹੇ ਹੋ ਕਿ ਹਰ ਚੀਜ਼ ਵਿੱਚ ਮੇਰੇ ਨੁਕਸ ਕੱਢੇ ਜਾ ਰਹੇ ਹਨ। ਸਟੇਜ Anchor ਦਾ ਕਹਿਣਾ ਹੈ ਕਿ ਇਸ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ। Hobby Dhaliwal ਨੂੰ ਇਹ ਨਹੀਂ ਪਤਾ ਕਿ ਇੱਕ ਕੁੜੀ ਨੂੰ ਇੱਜ਼ਤ ਮਾਣ ਕਿਵੇਂ ਦਈਦਾ, ਭਾਵੇਂ ਉਹ ਲੱਖ ਫਿਲਮਾਂ ਕਰ ਲੈਣ, ਪਰ ਜੇ ਤੁਸੀਂ ਇੱਕ ਔਰਤ, ਇੱਕ ਧੀ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ ਤਾਂ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੋ। ਨਾਲ ਹੀ ਤਸਵੀਰਾਂ ਵਿੱਚ ਦੇਖਿਆ ਗਿਆ ਕਿ ਸਟੇਜ ਉੱਤੇ Hobby Dhaliwal ਵੱਲੋਂ ਕੋਈ ਵੀ ਰਿਐਕਸ਼ਨ ਨਹੀਂ ਦਿੱਤਾ ਗਿਆ, ਉਹ ਸਾਈਡ ਉੱਤੇ ਸ਼ਾਂਤ ਖੜੇ ਹੋਏ ਸੀ। ਹਾਲਾਂਕਿ ਵੀਡੀਓ ਵਿੱਚ ਹਰਜੀਤ ਹਰਮਨ ਵੱਲੋਂ ਬਲਜੀਤ ਕੌਰ ਜੋਹਲ ਤੋਂ ਮਾਈਕ ਲੈਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਬਲਜੀਤ ਕੌਰ ਜੋਹਲ ਨੇ ਗੁੱਸੇ ਭਰੇ ਸ਼ਬਦਾਂ ਨਾਲ Hobby Dhaliwal ਉੱਤੇ ਇਲਜ਼ਾਮ ਲਗਾਏ। ਬਲਜੀਤ ਕੌਰ ਜੋਹਲ ਦਾ ਸਟੇਜ ਐਂਕਰਿੰਗ ਦੇ ਵਿੱਚ ਵੱਡਾ ਨਾਮ ਵੀ ਹੈ। ਹਾਲਾਂਕਿ ਹਜੇ ਤੱਕ Hobby Dhaliwal ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਉੱਤੇ ਇਸ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ। ਸਟੇਜ Anchor ਨੇ ਸਿੱਧੇ ਤੌਰ ਉੱਤੇ ਕਿਹਾ ਕਿ Hobby Dhaliwal ਕਰਕੇ ਮੇਰਾ ਆਖਰੀ ਮੇਲਾ ਹੈ, ਕਿਉਂਕਿ ਇਹ ਮੇਰੀ ਕੋਈ ਨਾ ਕੋਈ ਚੀਜ਼ ਵਿੱਚ ਹਮੇਸ਼ਾ ਨੁਕਸ ਕੱਢਦੇ ਰਹਿੰਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਕਿ ਕੁੜੀ ਨੂੰ ਇੱਜ਼ਤ ਮਾਣ ਕਿਵੇਂ ਦੇਈਦਾ। ਮੇਲੇ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਮਰਾ ਨੰਗਲ ਮੇਲੇ ਦੀ ਦੱਸੀ ਜਾ ਰਹੀ ਹੈ, ਜਿੱਥੇ ਬਲਜੀਤ ਕੌਰ ਜੋਹਲ ਵੱਲੋਂ Hobby Dhaliwal ਨਾਲ ਤਲਖੀ ਹੋਈ ਹੈ। ਸਟੇਜ Anchor ਨੇ ਕਿਹਾ ਕਿ Hobby Dhaliwal ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਉਹਨਾਂ ਵੱਲੋਂ ਮੇਰੇ ਕਿਸੇ ਨਾ ਕਿਸੇ ਚੀਜ਼ ਵਿੱਚ ਹਮੇਸ਼ਾ ਨੁਕਸ ਕੱਢੇ ਜਾਂਦੇ ਹਨ। ਇਹ ਵੀਡੀਓ ਅੱਗ ਵਾਂਗ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਹਾਲਾਂਕਿ Hobby Dhaliwal ਵੱਲੋਂ ਹਜੇ ਤੱਕ ਇਸ ਉੱਤੇ ਕੋਈ ਵੀ ਰਿਐਕਸ਼ਨ ਨਹੀਂ ਦਿੱਤਾ ਗਿਆ। ਸਟੇਜ Anchor ਨਾਲ ਪਿਆ Hobby Dhaliwal ਦਾ ਪੰਗਾ। Anchor ਨੇ ਅਦਾਕਾਰ ਉੱਤੇ ਲਾਏ ਬਦਤਮੀਜ਼ੀ ਦੇ ਇਲਜ਼ਾਮ। Anchor ਦਾ ਕਹਿਣਾ ਹੈ ਕਿ Hobby Dhaliwal ਕਰਕੇ ਮੇਰਾ ਆਖਰੀ ਮੇਲਾ ਹੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ Hobby Dhaliwal, ਹਰਜੀਤ ਹਰਮਨ ਤੇ ਬਲਜੀਤ ਕੌਰ ਜੋਹਲ ਇੱਕੋ ਸਟੇਜ ਉੱਤੇ ਨਜ਼ਰ ਆ ਰਹੇ ਹਨ ਤੇ ਬਲਜੀਤ ਕੌਰ ਜੋਹਲ ਵੱਲੋਂ ਹਰਜੀਤ ਹਰਮਨ ਤੋਂ ਮਾਈਕ ਲੈ ਲਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਇਹ ਮੇਰਾ ਆਖਰੀ ਮੇਲਾ ਹੈ। ਹਰਜੀਤ ਹਰਮਨ ਤੋਂ ਮਾਈਕ ਫੜ ਕੇ Anchor ਸਟੇਜ Anchor ਬਲਜੀਤ ਕੌਰ ਜੋਹਲ ਕਹਿੰਦੀ ਹੈ ਕਿ ਇਹ ਮੇਰਾ ਉਮਰਾ ਨੰਗਲ ਦਾ ਆਖਰੀ ਮੇਲਾ ਹੈ। ਇਹ ਵੀਡੀਓ ਉਮਰਾ ਨੰਗਲ ਦੀ ਦੱਸੀ ਜਾ ਰਹੀ ਹੈ। Hobby Dhaliwal ਨਾਲ ਸਟੇਜ Anchor ਬਲਜੀਤ ਕੌਰ ਜੋਹਲ ਦੀ ਤਲਖੀ ਹੋਈ ਹੈ। ਸਟੇਜ Anchor ਨੇ ਗੁੱਸੇ ਭਰੇ ਸ਼ਬਦਾਂ ਵਿੱਚ ਕਿਹਾ ਕਿ Hobby Dhaliwal ਕਰਕੇ ਮੇਰਾ ਆਖਰੀ ਮੇਲਾ ਹੈ। ਉਸ ਵੱਲੋਂ ਸਿੱਧੇ ਸ਼ਬਦਾਂ ਵਿੱਚ Hobby Dhaliwal ਉੱਤੇ ਇਲਜ਼ਾਮ ਲਗਾਏ ਗਏ ਹਨ। Hobby Dhaliwal ਹਮੇਸ਼ਾ ਮੇਰੇ ਵਿੱਚ ਨੁਕਸ ਕੱਢਦੇ ਹਨ। ਸਟੇਜ Anchor ਦਾ ਕਹਿਣਾ ਹੈ ਕਿ Hobby Dhaliwal ਵੱਲੋਂ ਹਮੇਸ਼ਾ ਮੇਰੇ ਵਿੱਚ ਕੋਈ ਨਾ ਕੋਈ ਨੁਕਸ ਕੱਢੇ ਜਾਂਦੇ ਹਨ, ਜਿਸ ਕਾਰਨ ਇਹ ਮੇਰਾ ਆਖਰੀ ਮੇਲਾ ਹੈ। ਇਸ ਕਾ ਇਸ ਦਾ ਕਾਰਨ ਸਿਰਫ Hobby Dhaliwal ਹੀ ਹੋਣਗੇ। ਤੁਸੀਂ ਦੇਖ ਰਹੇ ਹੋ ਕਿ ਹਰ ਚੀਜ਼ ਵਿੱਚ ਮੇਰੇ ਨੁਕਸ ਕੱਢੇ ਜਾ ਰਹੇ ਹਨ। ਸਟੇਜ Anchor ਦਾ ਕਹਿਣਾ ਹੈ ਕਿ ਇਸ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਹੈ। Hobby Dhaliwal ਨੂੰ ਇਹ ਨਹੀਂ ਪਤਾ ਕਿ ਇੱਕ ਕੁੜੀ ਨੂੰ ਇੱਜ਼ਤ ਮਾਣ ਕਿਵੇਂ ਦਈਦਾ, ਭਾਵੇਂ ਉਹ ਲੱਖ ਫਿਲਮਾਂ ਕਰ ਲੈਣ, ਪਰ ਜੇ ਤੁਸੀਂ ਇੱਕ ਔਰਤ, ਇੱਕ ਧੀ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ ਤਾਂ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੋ। ਨਾਲ ਹੀ ਤਸਵੀਰਾਂ ਵਿੱਚ ਦੇਖਿਆ ਗਿਆ ਕਿ ਸਟੇਜ ਉੱਤੇ Hobby Dhaliwal ਵੱਲੋਂ ਕੋਈ ਵੀ ਰਿਐਕਸ਼ਨ ਨਹੀਂ ਦਿੱਤਾ ਗਿਆ, ਉਹ ਸਾਈਡ ਉੱਤੇ ਸ਼ਾਂਤ ਖੜੇ ਹੋਏ ਸੀ। ਹਾਲਾਂਕਿ ਵੀਡੀਓ ਵਿੱਚ ਹਰਜੀਤ ਹਰਮਨ ਵੱਲੋਂ ਬਲਜੀਤ ਕੌਰ ਜੋਹਲ ਤੋਂ ਮਾਈਕ ਲੈਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਬਲਜੀਤ ਕੌਰ ਜੋਹਲ ਨੇ ਗੁੱਸੇ ਭਰੇ ਸ਼ਬਦਾਂ ਨਾਲ Hobby Dhaliwal ਉੱਤੇ ਇਲਜ਼ਾਮ ਲਗਾਏ। ਬਲਜੀਤ ਕੌਰ ਜੋਹਲ ਦਾ ਸਟੇਜ ਐਂਕਰਿੰਗ ਦੇ ਵਿੱਚ ਵੱਡਾ ਨਾਮ ਵੀ ਹੈ। ਹਾਲਾਂਕਿ ਹਜੇ ਤੱਕ Hobby Dhaliwal ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਉੱਤੇ ਇਸ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ। ਸਟੇਜ Anchor ਨੇ ਸਿੱਧੇ ਤੌਰ ਉੱਤੇ ਕਿਹਾ ਕਿ Hobby Dhaliwal ਕਰਕੇ ਮੇਰਾ ਆਖਰੀ ਮੇਲਾ ਹੈ, ਕਿਉਂਕਿ ਇਹ ਮੇਰੀ ਕੋਈ ਨਾ ਕੋਈ ਚੀਜ਼ ਵਿੱਚ ਹਮੇਸ਼ਾ ਨੁਕਸ ਕੱਢਦੇ ਰਹਿੰਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਕਿ ਕੁੜੀ ਨੂੰ ਇੱਜ਼ਤ ਮਾਣ ਕਿਵੇਂ ਦੇਈਦਾ। ਮੇਲੇ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹ ਵੀਡੀਓ ਉਮਰਾ ਨੰਗਲ ਮੇਲੇ ਦੀ ਦੱਸੀ ਜਾ ਰਹੀ ਹੈ, ਜਿੱਥੇ ਬਲਜੀਤ ਕੌਰ ਜੋਹਲ ਵੱਲੋਂ Hobby Dhaliwal ਨਾਲ ਤਲਖੀ ਹੋਈ ਹੈ। ਸਟੇਜ Anchor ਨੇ ਕਿਹਾ ਕਿ Hobby Dhaliwal ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਉਹਨਾਂ ਵੱਲੋਂ ਮੇਰੇ ਕਿਸੇ ਨਾ ਕਿਸੇ ਚੀਜ਼ ਵਿੱਚ ਹਮੇਸ਼ਾ ਨੁਕਸ ਕੱਢੇ ਜਾਂਦੇ ਹਨ। ਇਹ ਵੀਡੀਓ ਅੱਗ ਵਾਂਗ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਹਾਲਾਂਕਿ Hobby Dhaliwal ਵੱਲੋਂ ਹਜੇ ਤੱਕ ਇਸ ਉੱਤੇ ਕੋਈ ਵੀ ਰਿਐਕਸ਼ਨ ਨਹੀਂ ਦਿੱਤਾ ਗਿਆ।